HouseofLords ਤੁਸੀਂ ਜਾ ਕੇ ਆਏ ਹੋ ਤੇ ਐਜੂਕੇਸ਼ਨ ਤੁਹਾਡਾ ਸਬਜੈਕਟ ਹੈ, ਉਸ ਤੇ ਤੁਸੀਂ ਬੋਲ ਕੇ ਆਏ ਹੋ, ਸੋ ਉਹ ਕਿੱਦਾਂ ਦਾ, how was the experience?
The experience was very good, ji. I had uh, gone there primarily to speak on uh, higher education, uh, soft power, and uh, how the student experience in the U K can be improved.
ਕਿਸ ਤਰ੍ਹਾਂ ਦੇ ਆਪਾਂ ਕਹੀਏ ਸੁਜੈਸ਼ਨ ਜਾਂ ਸੁਝਾਅ ਜਿਹੜੇ ਸੀ ਤੁਸੀਂ ਉੱਥੇ ਦਿੱਤੇ, ਤੇ ਮੁੱਖ ਤੌਰ ਤੇ ਤੁਹਾਡਾ ਜਿਹੜਾ ਸੰਬੋਧਨ ਦਾ ਵਿਸ਼ਾ ਸੀ ਉਹ ਕੀ ਸੀ?
ਮੈਂ ਇਹਨਾਂ ਨੂੰ ਇਹ ਕਿਹਾ ਜੀ ਕਿ ਜਿਹੜਾ ਆਪਣਾ ਐਕਸਪੀਰੀਅੰਸ ਹੈਗਾ ਸਟੂਡੈਂਟਸ ਦਾ, ਇਹਨੂੰ ਥੋੜਾ ਠੀਕ ਕਰੋ ਕਿ ਜਿਹੜੇ ਬੱਚੇ ਇਹਨਾਂ ਦੇ ਸਟੂਡੈਂਟਸ ਨੇ, ਜਿਹੜੇ ਬਾਹਰੋਂ ਆ ਰਹੇ ਨੇ ਪੜ੍ਹਨ ਲਈ, ਇਹਨਾਂ ਨੇ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਜਿਹੜੇ ਲੋਕੀ ਜਿਹੜੇ ਇਮੀਗ੍ਰੇਸ਼ਨ ਲਈ ਅਪਲਾਈ ਕਰ ਰਹੇ, ਉਹਨਾਂ ਨਾਲ ਕਲੱਬ ਕੀਤਾ ਹੋਇਆ।
ਹੂੰ
ਇਹ ਐਕਚੁਅਲੀ ਤਾਂ ਹੋਣਾ ਨਹੀਂ ਚਾਹੀਦਾ। ਜਿਹੜੇ ਸਟੂਡੈਂਟਸ ਹੈਗੇ ਉਹ ਸਟੂਡੈਂਟਸ ਨੇ, ਜਿਹੜੇ ਇਮੀਗ੍ਰੈਂਟਸ ਆ ਉਹ ਇਮੀਗ੍ਰੈਂਟਸ ਨੇ। ਇਹਦੇ ਕਰਕੇ ਸਟੂਡੈਂਟਸ ਨੂੰ ਜਿਹੜਾ ਹੈਗਾ ਥੋੜਾ ਬਹੁਤਾ ਸਫਰ ਕਰਨਾ ਪੈਂਦਾ ਹੈ।
ਤੁਸੀਂ ਇਹ ਕਹਿ ਰਹੇ ਹੋ ਕਿ ਜਦੋਂ ਕੋਈ ਵਿਦਿਆਰਥੀ ਉੱਥੇ ਪੜ੍ਹਨ ਜਾ ਰਿਹਾ ਲੰਡਨ ਦੇ ਵਿੱਚ ਤੇ ਜਦੋਂ ਉਹ ਇਮੀਗ੍ਰੈਂਟਸ ਵਾਲੇ ਰਸਤੇ ਤੋਂ ਤੁਰ ਪਿਆ ਤਾਂ ਮਤਲਬ ਉਹ ਉਹਦੇ ਲਈ ਚੰਗਾ ਨਹੀਂ।
Immigration is a big problem in the U K.
ਸਿੱਖਿਆ ਅੱਜ ਵੀ ਸਾਨੂੰ ਕਿਉਂ ਲੱਗਦਾ ਹੈ ਕਿ ਬਾਹਰਲੇ ਮੁਲਕਾਂ ਵੱਲ ਅਸੀਂ ਕਿਉਂ ਜਾ ਰਹੇ ਹਾਂ? ਸਾਡਾ ਸਿੱਖਿਆ ਦਾ ਪੱਧਰ ਕਿੱਦਾਂ ਦਾ ਭਾਰਤ ਦਾ, ਇੰਡੀਆ ਦਾ, ਤੇ ਲੰਡਨ ਦੀ ਗੱਲ ਕਰੋ ਜਾਂ ਹੋਰ ਮੁਲਕਾਂ ਨਾਲ ਵੀ ਤੁਸੀਂ ਡੀਲ ਕਰਦੇ ਹੋਵੋਗੇ, ਉਹਨਾਂ ਦਾ ਸਾਡੇ ਨਾਲੋਂ ਕਿੱਦਾਂ ਵਧੀਆ ਹੈ ਜਾਂ ਨਹੀਂ?
ਦੇਖੋ ਜੀ, ਉੱਥੇ ਐਡਵਾਂਟੇਜ ਇਹ ਆ ਕਿ ਰਿਸਰਚ ਬੜੀ ਹੋ ਰਹੀ ਹੈ। They have the best laboratories.
ਹੂੰ ਹੂੰ
Corporate sector ਜਿਹੜਾ ਹੈਗਾ, ਕਾਰਪੋਰੇਟ ਸੈਕਟਰ ਦੀ ਬੜੀ ਇਨਵੋਲਵਮੈਂਟ ਹੈਗੀ ਯੂਨੀਵਰਸਿਟੀਜ਼ ਦੇ ਨਾਲ। ਉਹ ਅੱਛਾ ਖਾਸਾ ਪੈਸਾ ਪਾਉਂਦੇ ਯੂਨੀਵਰਸਿਟੀਜ਼ ਨੂੰ, ਗ੍ਰਾਂਟਸ ਦਿੰਦੇ ਹੈ।
ਤਾਂ ਸਾਡੇ ਇੱਥੇ ਇਨੋਵੇਸ਼ਨ ਰਿਸਰਚ ਨਾ ਦੇ ਬਰਾਬਰ ਹੀ ਆਪਾਂ ਕਹੀਏ।
We are moving forward, but we are moving at a slow pace.
ਕਛੂਏ ਵਾਲੀ ਚਾਲ ਚੱਲ ਰਹੇ ਹਾਂ।
On air.
ਜਦੋਂ ਵੀ ਕਿਸੇ ਸ਼ਹਿਰ ਦੀ, ਸੂਬੇ ਦੀ, ਦੇਸ਼ ਦੀ ਤਰੱਕੀ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਪਹਿਲਾ ਗੰਭੀਰ ਜਾਂ ਅਹਿਮ ਵਿਸ਼ਾ ਕੀ ਹੁੰਦਾ ਹੈ? ਸਿੱਖਿਆ, ਕਿ ਇੱਥੋਂ ਦੇ ਲੋਕਾਂ ਦੀ ਸਿੱਖਿਆ ਕਿੱਦਾਂ ਦੀ ਹੈ, ਕਿਵੇਂ ਲੋਕ ਇੱਥੇ ਦੇ ਨੇ ਜਿਹੜਾ ਉਹ ਐਜੂਕੇਸ਼ਨ ਪ੍ਰਾਪਤ ਕਰ ਚੁੱਕੇ ਨੇ ਤੇ ਅੱਗੇ ਵੱਧ ਰਹੇ ਨੇ। ਤੇ ਅੱਜ ਵੀ ਕਿਉਂ ਸਾਨੂੰ ਲੱਗਦਾ ਹੈ ਕਿ ਸਾਡੇ ਮੁਲਕ ਨਾਲੋਂ ਬਾਹਰਲੇ ਮੁਲਕਾਂ ਦਾ ਜਿਹੜਾ ਸਿੱਖਿਆ ਪੱਧਰ ਹੈ ਬਹੁਤ ਵਧੀਆ ਹੈਗਾ? ਹਾਲਾਂਕਿ ਕਈ ਉਦਾਹਰਨਾਂ ਨੇ ਜਿਹੜੇ ਲੋਕ ਇੱਥੇ ਹੀ ਪੜ੍ਹ ਕੇ ਗਏ, ਆਪਣਾ ਸਕੂਲ ਕਾਲਜ ਇੱਥੋਂ ਹੀ ਕੀਤਾ, ਬਾਹਰਲੇ ਮੁਲਕਾਂ ਜਾ ਕੇ ਹਾਇਰ ਸਟੱਡੀਜ਼ ਕੀਤੀਆਂ ਤੇ ਉੱਚ ਅਹੁਦਿਆਂ ਤੇ ਪਹੁੰਚੇ, ਪਰ ਉਹਨਾਂ ਦਾ ਆਧਾਰ ਤਾਂ ਸਾਡਾ ਦੇਸ਼ ਹੀ ਸੀਗਾ। ਸਾਡੇ ਨਾਲ ਸਿੱਖਿਆ ਸ਼ਾਸਤਰੀ, ਸਿੱਖਿਆ ਮਾਹਰ ਅਜੇ ਥਿਆਰਾ ਮੌਜੂਦ ਨੇ। ਹਾਲ ਹੀ ਦੇ ਵਿੱਚ ਉਹ ਲੰਡਨ ਜਾ ਕੇ ਆਏ ਨੇ ਤੇ HouseofLords ਦੇ ਵਿੱਚ ਉਹਨਾਂ ਨੂੰ ਸੱਦਿਆ ਗਿਆ ਸੀ। ਉੱਥੇ ਇਸੇ ਵਿਸ਼ੇ ਤੇ ਉਹ ਚਰਚਾ ਕਰਕੇ ਆਏ ਨੇ। ਕੀ ਉਹਨਾਂ ਦਾ ਤਜਰਬਾ ਰਿਹਾ, ਕੀ ਉਹ ਕੁਝ ਸੁਝਾਅ ਵੀ ਅਸੀਂ ਉਹਨਾਂ ਤੋਂ ਲਵਾਂਗੇ ਤੇ ਗੱਲਬਾਤ ਕਰਦੇ ਹਾਂ। ਥਿਆੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you very much ਜੀ।
ਜੀ ਥਿਆੜਾ ਸਾਹਿਬ, ਤੁਹਾਨੂੰ ਹਾਲ ਹੀ ਦੇ ਵਿੱਚ ਲੰਡਨ ਜਾਣ ਦਾ ਮੌਕਾ ਮਿਲਿਆ ਸੀਗਾ, HouseofLords ਤੁਸੀਂ ਜਾ ਕੇ ਆਏ ਹੋ, ਤੇ ਐਜੂਕੇਸ਼ਨ ਤੁਹਾਡਾ ਸਬਜੈਕਟ ਹੈ, ਉਸ ਤੇ ਤੁਸੀਂ ਬੋਲ ਕੇ ਆਏ ਹੋ। ਸੋ ਉਹ ਕਿੱਦਾਂ ਦਾ, how was the experience?
The experience was very good, Ji. I had uh, gone there primarily to speak on uh, higher education, uh, soft power, and uh, how the student experience in the U K can be improved by the government over there. Uh, there were a lot of important people who came to attend, and uh, we had people from the immigration department, you know, who came and attended, the person who's heading the immigration department. Uh, we had uh, Sir Richard Heald, you know, who is the uh, chairperson for the U K India Business Council. He was there. Uh, he's the same gentleman who is actually aligning the uh, ministries with the ministries in India for the uh, tariff treaty, which has just recently happened between uh, the two prime ministers. Uh, we had a lot of other British parliamentarians. We had a lot of lords and baronesses there. We had a lot of vice chancellors. Vice chancellor from uh, from Oxford was there. You know, uh, from uh, a lot of other top universities, they were attending it, and we had a good debate on it.
ਤੇ ਕਿਸ ਤਰ੍ਹਾਂ ਦੇ ਆਪਾਂ ਕਹੀਏ ਸੁਜੈਸ਼ਨ ਜਾਂ ਸੁਝਾਅ ਜਿਹੜੇ ਸੀ ਤੁਸੀਂ ਉੱਥੇ ਦਿੱਤੇ, ਤੇ ਮੁੱਖ ਤੌਰ ਤੇ ਤੁਹਾਡਾ ਜਿਹੜਾ ਸੰਬੋਧਨ ਦਾ ਵਿਸ਼ਾ ਸੀ ਉਹ ਕੀ ਸੀ?
ਮੈਂ ਇਹਨਾਂ ਨੂੰ ਇਹ ਕਿਹਾ ਜੀ ਕਿ ਜਿਹੜਾ ਆਪਣਾ ਐਕਸਪੀਰੀਅੰਸ ਹੈਗਾ ਸਟੂਡੈਂਟਸ ਦਾ, ਇਹਨੂੰ ਥੋੜਾ ਠੀਕ ਕਰੋ।
ਹੂੰ
ਇਹਨਾਂ ਨੇ ਉੱਥੇ ਗਲਤੀ ਕੀਤੀ ਹੋਈ ਹੈ, ਉਹ ਇਹ ਆ ਕਿ ਜਿਹੜੇ ਬੱਚੇ ਇਹਨਾਂ ਦੇ ਸਟੂਡੈਂਟਸ ਨੇ, ਜਿਹੜੇ ਬਾਹਰੋਂ ਆ ਰਹੇ ਨੇ ਪੜ੍ਹਨ ਲਈ, ਇਹਨਾਂ ਨੇ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਜਿਹੜੇ ਲੋਕੀ ਜਿਹੜੇ ਇਮੀਗ੍ਰੇਸ਼ਨ ਲਈ ਅਪਲਾਈ ਕਰ ਰਹੇ, ਉਹਨਾਂ ਨਾਲ ਕਲੱਬ ਕੀਤਾ ਹੋਇਆ।
ਹੂੰ
ਤੇ ਇਹ ਐਕਚੁਅਲੀ ਤਾਂ ਹੋਣਾ ਨਹੀਂ ਚਾਹੀਦਾ। ਜਿਹੜੇ ਸਟੂਡੈਂਟਸ ਹੈਗੇ ਉਹ ਸਟੂਡੈਂਟਸ ਨੇ, ਜਿਹੜੇ ਇਮੀਗ੍ਰੈਂਟਸ ਆ ਉਹ ਇਮੀਗ੍ਰੈਂਟਸ ਨੇ। ਸੋ ਇਹਦੇ ਕਰਕੇ ਸਟੂਡੈਂਟਸ ਨੂੰ ਜਿਹੜਾ ਹੈਗਾ ਥੋੜਾ ਬਹੁਤਾ ਸਫਰ ਕਰਨਾ ਪੈਂਦਾ ਹੈ।
ਹੂੰ
ਤੇ ਸਪਟੈਂਬਰ ਜਾਂ ਅਕਤੂਬਰ 'ਚ ਇਹ ਇੱਕ ਨਵਾਂ ਪੇਪਰ ਕੱਢ ਰਹੇ ਨੇ, ਜਿਹਦੇ 'ਚ ਮੇਰੇ ਖਿਆਲ ਤੋਂ ਇਹ ਇਹਨਾਂ ਨੂੰ ਸੈਪਰੇਟ ਕਰ ਦੇਣਗੇ ਦੋਵੇਂ ਕੈਟਾਗਰੀਜ਼ ਨੂੰ, ਤੇ ਉਹਦੇ ਨਾਲ ਸਟੂਡੈਂਟਸ ਨੂੰ ਫਿਰ ਕਾਫੀ ਫਾਇਦਾ ਹੋ ਜਾਊਗਾ ਜੀ।
ਮਤਲਬ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਦੋਂ ਕੋਈ ਵਿਦਿਆਰਥੀ ਉੱਥੇ ਪੜ੍ਹਨ ਜਾ ਰਿਹਾ ਹੈ ਲੰਡਨ ਦੇ ਵਿੱਚ, ਤੇ ਜਦੋਂ ਉਹ ਇਮੀਗ੍ਰੈਂਟਸ ਵਾਲੇ ਰਸਤੇ ਤੋਂ ਤੁਰ ਪਿਆ ਤਾਂ ਮਤਲਬ ਉਹ ਉਹਦੇ ਲਈ ਚੰਗਾ ਨਹੀਂ ਹੈ?
ਨਹੀਂ, ਇਹ ਇਹਨਾਂ ਦੀ ਇੱਕ ਕੈਟਾਗਰੀ ਹੈਗੀ ਇਮੀਗ੍ਰੇਸ਼ਨ, ਜਿਹੜੇ ਅਪਲਾਈ ਕਰ ਰਹੇ ਹੈਗੇ ਬੰਦੇ ਉੱਥੇ, ਉਸੇ ਕੈਟਾਗਰੀ ਚ ਇਹਨਾਂ ਨੇ ਸਟੂਡੈਂਟਸ ਨੂੰ ਕਲੱਬ ਕਰਤਾ ਹੈਗਾ।
ਹਾਂ ਹੂੰ
ਤੇ ਇਹ ਜਿਹੜੀ ਕੈਟਾਗਰੀਜ਼ ਨੇ, ਇਹ ਦੋਨੋਂ ਕੈਟਾਗਰੀ ਜਿਹੜੀ ਹੈ, ਕੈਟਾਗਰੀ ਜਿਹੜੀ ਹੈਗੀ ਹੈ, ਇਹ ਅਲੱਗ ਹੋਣੀ ਚਾਹੀਦੀ ਹੈ।
But it's not a new thing, it's a decades back since from.
ਹਾਂਜੀ, ਤੇ ਹੁਣ ਇਹ ਇਹਨਾਂ ਨੂੰ ਅਲੱਗ ਕਰਨਗੇ।
ਹੂੰ ਹੂੰ
And uh, immigration is a big problem in the U K, and therefore students are getting dragged into a controversy of which they should not really be a part of.
ਹੂੰ So you have experience in this field since from the two and half decades. ਪੱਚੀ ਸਾਲ ਤੋਂ ਜ਼ਿਆਦਾ ਤੁਹਾਨੂੰ ਤਜਰਬਾ ਹੋ ਗਿਆ ਇਸ ਲਾਈਨ ਦੇ ਵਿੱਚ।
ਹਾਂਜੀ ਹਾਂਜੀ।
ਸਿੱਖਿਆ ਅੱਜ ਵੀ ਸਾਨੂੰ ਕਿਉਂ ਲੱਗਦਾ ਹੈ ਕਿ ਬਾਹਰਲੇ ਮੁਲਕਾਂ ਵੱਲ ਅਸੀਂ ਕਿਉਂ ਜਾ ਰਹੇ ਹਾਂ? ਸਾਡਾ ਸਿੱਖਿਆ ਦਾ ਪੱਧਰ ਕਿੱਦਾਂ ਦਾ ਹੈ, ਭਾਰਤ ਦਾ, ਇੰਡੀਆ ਦਾ? ਤੇ ਲੰਡਨ ਦੀ ਗੱਲ ਕਰੋ ਜਾਂ ਹੋਰ ਮੁਲਕਾਂ ਨਾਲ ਵੀ ਤੁਸੀਂ ਡੀਲ ਕਰਦੇ ਹੋਵੋਗੇ, ਕੈਨੇਡਾ ਦੀ, ਇੰਗਲੈਂਡ ਦੀ, ਅਮਰੀਕਾ ਦੀ, ਉਹਨਾਂ ਦਾ ਸਾਡੇ ਨਾਲੋਂ ਕਿੱਦਾਂ ਵਧੀਆ ਹੈ ਜਾਂ ਨਹੀਂ ਹੈ?
ਦੇਖੋ ਜੀ, ਉੱਥੇ ਐਡਵਾਂਟੇਜ ਇਹ ਆ ਕਿ ਰਿਸਰਚ ਬੜੀ ਹੋ ਰਹੀ ਹੈ।
R and D.
ਤੇ ਹਾਂ ਹਾਂਜੀ, ਆਰ ਐਂਡ ਡੀ ਰਿਸਰਚ ਬੜੀ ਹੋ ਰਹੀ ਹੈ।
ਹਾਂ ਹਾਂ ਹੂੰ
They have the best laboratories. Corporate sector ਜਿਹੜਾ ਹੈਗਾ, ਕਾਰਪੋਰੇਟ ਸੈਕਟਰ ਦੀ ਬੜੀ ਇਨਵੋਲਵਮੈਂਟ ਹੈਗੀ ਯੂਨੀਵਰਸਿਟੀਜ਼ ਦੇ ਨਾਲ। ਉਹ ਅੱਛਾ ਖਾਸਾ ਪੈਸਾ ਪਾਉਂਦੇ ਯੂਨੀਵਰਸਿਟੀਜ਼ ਨੂੰ, ਗ੍ਰਾਂਟਸ ਦਿੰਦੇ ਹੈ ਕਿ ਵੀ ਯੂਨੀਵਰਸਿਟੀ ਰਿਸਰਚ ਕਰਕੇ ਉਹਦੇ ਜਿਹੜੇ ਫਾਈਂਡਿੰਗਸ ਹੈਗੀਆਂ, ਉਹ ਸ਼ੇਅਰ ਕਰਨ ਕਾਰਪੋਰੇਟ ਸੈਕਟਰ ਨਾਲ। ਇੱਥੇ ਰਿਸਰਚ ਇੰਨੀ ਹੋ ਨਹੀਂ ਰਹੀ ਇੰਡੀਆ 'ਚ। ਪ੍ਰਾਈਵੇਟ ਯੂਨੀਵਰਸਿਟੀਜ਼ 'ਚ ਤਾਂ you know even government universities, research is hardly happening there. ਕੋਈ ਸਰਟਨ ਸਪੈਸ਼ਲ ਸੈਕਟਰਸ ਹੈਗੇ ਗਵਰਨਮੈਂਟ ਦੇ, ਉਹਦੇ ਚ ਰਿਸਰਚ ਹੋ ਰਹੀ ਹੈ, ਬਟ ਅਦਰਵਾਈਜ਼ ਪ੍ਰਾਈਵੇਟ ਸੈਕਟਰ ਜਿਹੜੀ ਯੂਨੀਵਰਸਿਟੀਜ਼ ਹੈਗੀਆਂ, ਗਵਰਨਮੈਂਟ ਯੂਨੀਵਰਸਿਟੀਜ਼ ਹੈ, there is hardly any research happening there. So research is a very big pull for people ਜਿਹੜੇ ਕਿ ਕੋਈ ਇਨਵੈਂਸ਼ਨ ਹੈ, ਕੋਈ ਇਨੋਵੇਸ਼ਨ ਹੈ, he wants to develop it. ਉਹ ਇੱਥੇ ਉਹਨੂੰ ਡਿਵੈਲਪ ਕਰਨਾ ਬੜਾ ਔਖਾ ਹੈ ਤੇ ਬਾਹਰ he can develop it easily because the universities give him a wholehearted support, the corporate sector comes forward, gives them wholehearted support.
ਹੂੰ ਮਤਲਬ ਆਪਾਂ ਇਹ ਕਹਿ ਸਕਦੇ ਕਿ ਸਾਡੇ ਇੱਥੇ ਕਿਤਾਬੀ ਗਿਆਨ ਵੱਲ ਜ਼ਿਆਦਾ ਜਾ ਰਹੇ ਹਾਂ, ਪ੍ਰੈਕਟੀਕਲ ਵੱਲ ਅਸੀਂ ਨਹੀਂ ਤੁਰ ਰਹੇ, ਇਨੋਵੇਸ਼ਨਸ ਵੱਲ ਨਹੀਂ ਜਾ ਰਹੇ, ਰਿਸਰਚ ਵੱਲ ਅਸੀਂ ਨਹੀਂ ਜਾ ਰਹੇ, ਡਿਸਕਵਰੀਜ਼ ਵੱਲ ਅਸੀਂ ਨਹੀਂ ਜਾ ਰਹੇ।
ਹਾਂਜੀ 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 ਹਾਂਜੀ
So it's a big setback for India ਔਰ specially for the students.
Yes, it is a big uh, setback also because ਕਿਉਂਕਿ ਇਹਦੇ ਚ ਨਾ ਜੀ ਜਿਹੜਾ ਸਾਡਾ ਕੋਰਸ ਹੈਗਾ, ਜਿਹੜਾ ਕਰਿਕੂਲਮ ਹੈਗਾ, ਜਿਹੜਾ ਪੜ੍ਹਾਇਆ ਜਾ ਰਿਹਾ ਹੈ, ਉਹ ਆਊਟਡੇਟਡ ਹੈਗਾ।
ਹੂੰ
It is not being you know sort of upgraded.
ਕਿੰਨਾ ਪੁਰਾਣਾ ਚੱਲ ਰਿਹਾ ਹੈ
ਕਾਫੀ ਪੁਰਾਣਾ ਹੈਗਾ ਜੀ। ਹੁਣ ਮੈਂ ਤਾਂ I cannot give an exact figure ਕਿ ਕਿੰਨਾ ਪੁਰਾਣਾ ਹੈਗਾ। ਫੋਰ ਐਗਜ਼ਾਮਪਲ, ਜੇ ਤੁਸੀਂ ਸਟੈਨਫੋਰਡ ਚਲੇ ਜਾਓ ਤੇ ਉੱਥੇ ਜਿਹੜਾ ਐਮ ਬੀ ਏ ਦਾ ਪ੍ਰੋਗਰਾਮ ਹੈ, ਜਦ ਤੁਹਾਨੂੰ ਉਹ ਪੜ੍ਹਾਉਂਦੇ ਹੈ ਤੇ ਉਹਦੇ ਚ China and India as emerging economies ਉਹ ਪੜ੍ਹਾ ਰਹੇ ਨੇ।
ਟੈਂਟੇਟਿਵਲੀ? ਹੂੰ ਹੂੰ
So they are keeping you abreast of the latest.
ਹੂੰ
But ਇੱਥੇ ਜਿਹੜਾ ਹੈਗਾ, ਜਿਹੜੇ ਕੋਰਸਸ ਹੈ, ਉਹ ਆਪਣੇ ਅਹ, ਪੁਰਾਣੇ ਆਊਟਡੇਟਡ ਕੋਰਸਸ ਹੈ। ਫੈਕਲਟੀ ਵੀ ਜਿਹੜੀ ਹੈਗੀ ਤੁਹਾਡੀ, ਜਿਹੜੀ ਤੁਹਾਨੂੰ ਪੜ੍ਹਾਣੀ ਪੜ੍ਹਾ ਰਹੀ ਹੈਗੀ, they are not all P H D, they are not very well researched. ਉਹਨਾਂ ਦਾ ਆਪ ਦਾ ਜਿਹੜਾ ਐਕਸਪੀਰੀਅੰਸ ਹੈਗਾ, ਬੜਾ ਲਿਮਿਟਿਡ ਐਕਸਪੀਰੀਅੰਸ ਹੈ। ਬਾਹਰ ਜਿਹੜੇ ਫੈਕਲਟੀ ਜਿਹੜੀ ਤੁਹਾਨੂੰ ਪੜ੍ਹਾ ਰਹੀ ਹੈ ਯੂਨੀਵਰਸਿਟੀ ਚ, virtually all of them are P H Ds. ਤੁਸੀਂ ਇੱਥੇ ਆਪਣਾ ਇੰਡੀਆ 'ਚ ਦੇਖੋ ਜੀ, ਆਈਐਸਬੀ ਹੈ ਇੱਥੇ ਮੋਹਾਲੀ 'ਚ।
ਹੂੰ
ਹੁਣ ਆਈਐਸਬੀ 'ਚ ਜਿਹੜੀ ਫੈਕਲਟੀ ਆਉਂਦੀ ਹੈ ਪੜ੍ਹਾਉਣ ਲਈ, ਉਹ ਸਾਰੀ ਫੈਕਲਟੀ ਪੀਐਚਡੀ ਹੈ। They come from the best institutions of the world, so they have so much to share.
ਹੂੰ
And ਸਾਡੀ ਜਿਹੜੀ ਫੈਕਲਟੀ ਹੈ, it is not up to the mark.
So what you like to say about uh, Chandigarh University, L P U, ਆਪਣਾ M T University, M T International, Manav Rachna,
See, these universities these universities are, are, are doing a good job in the circumstances in which they are, in the kind of environment in which they are.
even even Narsee Monjee?
But uh, I always say that the biggest room in the world is the room for improvement, and you can always keep on, you know, sort of improving.
ਹੂੰ
But uh, to get that kind of talent pool, to get that kind of resource pool in India, it's a little difficult. Uh, you know, even the uh, students who are going and writing a CAT exam and uh, doing an M B A, if you see, the maximum number of students are engineering students.
ਹੂੰ
Why are they writing a CAT exam to do an M B A after doing an undergraduation in engineering? Because there is no strong master's program available in India.
ਅੱਜ ਵੀ ਨਹੀਂ ਹੈ।
You have very few programs available. Can, uh, uh, if you look at the student population, you take them into consideration, the number of students who are actually uh, wanting to do a master's, those kind of programs are not available. The P H D ਤਾਂ ਬੜੀ ਦੂਰ ਦੀ ਗੱਲ ਹੈ।
ਹਰ ਸਾਲ ਸਾਡੀ ਹਾਇਰ ਐਜੂਕੇਸ਼ਨ ਪਾਲਿਸੀ ਆਉਂਦੀ ਹੈ, ਐਜੂਕੇਸ਼ਨ ਪਾਲਿਸੀ ਆਉਂਦੀ ਹੈ, ਫਿਰ ਕਮੀ ਕਿੱਥੇ ਹੈ? ਬਦਲਾਅ ਤਾਂ ਉਹ ਕਰਦੇ ਆ ਜੋ ਸਾਡੇ ਕੇਂਦਰ ਸਰਕਾਰਾਂ ਦਾਅਵਾ ਕਰਦੀਆਂ ਨੇ, ਤਾਂ ਜਿਹੜੇ ਡਿਪਾਰਟਮੈਂਟਸ ਕੰਸਰਨ ਨੇ ਦਾਅਵਾ ਕਰਦੇ ਨੇ, ਤੇ ਫਿਰ ਅਸੀਂ ਕਿੱਥੇ ਪਿੱਛੇ ਖੜੇ ਹਾਂ? ਕੀ ਬਦਲਾਅ ਕਿਉਂ ਨਹੀਂ ਹੋ ਰਿਹਾ?
ਦੇਖੀਏ ਜੀ, this is a transitionary phase. ਹੁਣ ਹੋ ਕੀ ਰਿਹਾ ਜੀ ਕਿ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਦੋ ਹਜ਼ਾਰ ਵੀਹ ਚ, and according to the new education policy, it's a very good policy.
ਹੂੰ ਹੂੰ
ਉਹਦੇ 'ਚ ਹੁਣ ਬਾਹਰੋਂ ਯੂਨੀਵਰਸਿਟੀਜ਼ ਆ ਸਕਦੀਆਂ, ਇੱਥੇ ਕੈਂਪਸ ਸੈਟਅਪ ਕਰ ਸਕਦੇ ਨੇ ਉਹ, ਬਟ ਹਜੇ ਵੀ ਮਤਲਬ ਕਿ ਟਾਈਮ ਲੱਗੂਗਾ ਉਹਨਾਂ ਨੂੰ ਆਉਣ 'ਚ। ਮੈਨੂੰ ਲੱਗਦਾ ਹੈ ਕਿ ਪੰਜ ਛੇ ਸੱਤ ਸਾਲ ਲੱਗ ਜਾਣੇ ਆ ਜਦ ਤੱਕ ਤੁਹਾਨੂੰ ਇੱਥੋਂ ਬਾਹਰੋਂ ਐਟਲੀਸਟ ਅਬਾਊਟ ਤੀਹ ਚਾਲੀ ਯੂਨੀਵਰਸਿਟੀਜ਼ ਆਉਂਦੀਆਂ ਕੈਂਪਸ ਸੈਟਅਪ ਕਰਨ ਲਈ।
ਹੂੰ
ਇੱਕ ਵਾਰੀ ਉਹ ਆ ਕੇ ਕੈਂਪਸ ਸੈਟਅਪ ਕਰਨਗੀਆਂ, they will maintain good standards. Even our universities over here at that time will become you know a bit more uh, competition aware, and uh, they will also try and pull their socks up.
ਪਰ ਸਵਾਲ ਇਹ ਆ ਜਾਂਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਲੋ ਜਿਹੜੀ ਬਾਹਰੋਂ ਆਉਣਗੀਆਂ, ਇਨ ਫਿਊਚਰ ਦੀ ਗੱਲ ਹੈ, ਸੈਟਲ ਹੋਣਗੀਆਂ, ਅੱਗੇ ਕਰਨਗੀਆਂ, ਉਹ ਲੇਟੈਸਟ ਜਿਹੜਾ ਹੈਗਾ ਆਪਣਾ ਉਹ ਲੈ ਕੇ ਆਉਣਗੇ, ਸਟੱਡੀ ਦਾ ਜਿਹੜਾ ਲੈਵਲ ਹੋਏਗਾ। ਇਹ ਸਾਡੀਆਂ ਕਿਉਂ ਨਹੀਂ ਡਿਵੈਲਪ ਹੋ ਪਾ ਰਹੀਆਂ, ਜਿਹੜੀਆਂ ਸਾਡੇ ਦੇਸ਼ 'ਚ ਪਹਿਲਾਂ ਹੀ ਚੱਲਦੀਆਂ ਪਈਆਂ ਨੇ? ਇਹ ਕਿਉਂ ਨਹੀਂ ਬਦਲ ਪਾ ਰਹੇ ਆਪਣੇ ਆਪ ਨੂੰ?
It is because research is one thing I have told you, placements is another thing.
ਹੂੰ ਇਹ ਇਹ ਤਾਂ ਮੈਨੇਜਮੈਂਟਸ ਨੇ ਕਰਨਾ, ਉਹਨਾਂ ਨੂੰ ਤਾਂ ਪਤਾ ਨਾ ਕਿ ਅਸੀਂ ਇਹ ਚੀਜ਼ ਨਹੀਂ ਕਰ ਰਹੇ। ਉਹ ਇਹ 'ਚ ਪਿੱਛੇ ਕਿਉਂ ਨੇ?
ਹਾਂਜੀ, ਫਿਰ ਉਹ ਇਹਦੇ ਚ ਇਹ ਹੈ ਨਾ ਜੀ ਕਿ I think I ਬਿਲਕੁਲ ਬਿਲਕੁਲ ਜੀ, ਬਿਲਕੁਲ ਅਹ, ਠੀਕ ਕਹਿ ਰਹੇ।
ਜਾਂ ਉਹਨਾਂ ਨੂੰ ਲੱਗਦਾ ਸਾਨੂੰ ਪੈਸੇ ਫੀਸਾਂ ਆ ਰਹੀਆਂ, ਠੀਕ ਹੈ, ਕੰਮ ਚੱਲ ਰਿਹਾ। ਉਹਨਾਂ ਨੂੰ they have no concern with the future of the students.
Uh, very little, very little concern. It is more of, you know, working in a commercial manner rather than putting in the right facilities.
ਹਾਂ ਹੂੰ
Our private universities, you know, which are there, uh, are doing a great job. I mean, like, you know, you have Amity, you got uh, O P Jindal, you got Ashoka, you have Plaksha, you have uh, so many other uh, private universities.
ਹੂੰ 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 Plaksha we have in Mohali. ਹੂੰ ਹੂੰ
ਹਾਂਜੀ, ਹਾਂਜੀ, they're doing a great job. But you know, it takes time to get to a certain level. These are all new universities, you know, they've sort of settled in.
ਹੂੰ ਹੂੰ
They are Uh, you know, they're bringing their systems and processes in place. They've got large operations, and unfortunately, the kind of resource pool that you require to teach in these universities, that resource pool is not readily available.
hmm
You see, at the end of the day, the university also needs financials to run their uh, operation. So if the financials are going to come from the students, you know, or it's going to come from uh, research. Now, if you increase, if you if you increase the student uh, numbers, uh, but you don't have the resource to teach them. So this is a very big thing.
ਇਹ ਇਹੀ ਇੱਕ ਕਾਰਨ ਮੰਨਦੇ ਹੋ ਕਿ
This is a very big thing because if you want to impart quality education, the quality education master, then you also need quality faculty.
hmm
The quality faculty is not available over here.
ਉਹ ਆਪਣੇ ਇੱਥੇ ਹੈ ਨਹੀਂ।
ਉਹ ਹੈ ਨਹੀਂ ਕੁਆਲਿਟੀ ਫੈਕਲਟੀ ਜੀ ਜਿਹੜੀ ਹੈਗੀ।
ਉਹ ਉਹ ਵੀ ਤਾਂ ਹੀ ਬਾਹਰ ਪ੍ਰੈਫਰ ਕਰਦੇ ਹੋ, ਕਿਉਂ ਪ੍ਰੈਫਰ ਕਰਦੇ ਆ ਬਾਹਰ ਜਾਣਾ? ਚੰਗੀ money, good money due to.
ਹਾਂਜੀ, ਉਹ ਪ੍ਰੇਫਰ ਕਰਦੇ ਆ ਬਾਹਰ ਜਾਣ ਵਾਸਤੇ ਕਿਉਂਕਿ ਇੱਕ ਤਾਂ teaching is very vibrant, the programs are up to date, research is happening over there, the faculty is very, very highly qualified, and uh, you know uh, I mean, you look at the you look at the uh, example of, say, M I T. So, you know, that one single university has produced seventy-eight Nobel laureates, in which seven to eight of them are still teaching there. So, look at the standards of the universities abroad. So, suppose somebody is, you know, very focused and, you know, is doing exceedingly well in the studies and he wants to get into a top school, he will go there.
ਤੁਹਾਡੀ ਗੱਲ ਨੂੰ ਮੈਂ ਥੋੜਾ ਜਿਹਾ ਡਿਫਰ ਕਰਦਾ। ਪਿੱਛੇ ਲਾਰਡ ਸਵਰਾਜ ਪਾਲ ਐਕਸਪਾਇਰ ਹੋਏ ਨੇ, ਉਹ ਪੀਯੂ ਚੰਡੀਗੜ੍ਹ ਦੇ ਪੜ੍ਹੇ ਹੋਏ ਸੀ।
ਹਾਂਜੀ। ਹਾਂਜੀ ਹਾਂਜੀ
ਉੱਥੇ ਜਾ ਕੇ ਉਹਨਾਂ ਨੇ ਰੁਤਬਾ ਕਮਾਇਆ, ਇੰਨਾ ਨਾਮ ਕਮਾਇਆ, ਤੇ ਸਾਡੀ ਐਜੂਕੇਸ਼ਨ ਦਮ ਤਾਂ ਹੈਗਾ।
ਹਾਂਜੀ। ਨਹੀਂ ਨਹੀਂ ਉਹ ਹੈ ਜੀ, ਬਿਲਕੁਲ ਹੈਗਾ, ਦਮ ਤਾਂ ਹੈਗਾ।
ਹਾਂ
But the question is, but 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 the but but please understand, Lord Swaraj Paul went to the U K at a very different era, at a very different time.
ਹਾਂ It's a big it's it's a big example. Scenario was different.
You know, it is a very different scenario, and he was an entrepreneur.
Hmm hmm
So you know, as an entrepreneur, uh, there are a lot of other factors which are taken into consideration.
ਪਰ ਚਲੋ ਜੜ੍ਹਾਂ ਤਾਂ ਇੱਥੋਂ ਹੀ ਲੱਗੇ ਸੀ ਨਾ ਚੰਡੀਗੜ੍ਹ ਚ ਵੀ, ਤੁਹਾਡਾ ਵੀ ਸ਼ਹਿਰ ਚੰਡੀਗੜ੍ਹ ਹੀ ਹੈ।
No, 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 it's perfectly fine.
ਹਾਂ ਹਾਂ hmm
It's perfectly fine. I mean, if you look at that, in the same example I will give you will be with uh, uh, another personality who passed away just before Lord Swaraj Paul was Lord uh, Meghnad Desai.
Yeah.
And he, but you know, I mean, his total career was, though he was born in Gujarat, his total career was basically in the U K.
Hmm. Even whole life we can say.
So yeah, he he, he spent it over there.
Hmm.
So uh, um, you know, I mean, I, I feel that uh, the kind of opportunities which you have, uh, you know, in studying abroad are many more than what you have here in India.
Hmm. Hmm.
But I am not propagating and saying that if you study abroad, you should settle abroad. I'm not saying that. I'm saying that the education is very good abroad at the moment, and you may study abroad and come back and contribute to your own country here in India.
Hmm.
ਹੂੰ ਨਹੀਂ, ਪਰ ਉਹ ਤਾਂ ਫਿਰ ਇੱਕ ਹੋ ਜਾਂਦਾ ਨਾ, ਕਹਿੰਦੇ ਯਾਰ ਮੈਂ ਉੱਥੇ ਜਾ ਕੇ ਪੜ੍ਹਿਆ, ਬੰਦਾ ਉੱਥੇ ਦੇ ਮਾਹੌਲ 'ਚ ਜਦੋਂ ਰਚ ਗਿਆ, ਵਸ ਗਿਆ ਨਾ, ਜਦੋਂ ਸੈਟਲ ਹੋ ਜਾਂਦਾ ਉੱਥੇ ਦੇ ਮਾਹੌਲ 'ਚ, ਉਹ ਫਿਰ ਸੋਚਦਾ ਹੀ ਨਹੀਂ ਮੈਂ ਵਾਪਸ ਜਾਣਾ।
You know, I I I ਉਹ ਜੀ ਇਸ ਕਰਕੇ ਨਹੀਂ,
ਸੁੰਦਰ ਪਿਚਾਈ ਵਰਗੀਆਂ ਬਹੁਤ ਐਗਜ਼ਾਮਪਲਸ ਹੋਣਗੀਆਂ ਆਪਣੇ ਕੋਲ।
ਉਹ ਇਸ ਕਰਕੇ ਨਹੀਂ ਵਾਪਸ ਆਉਂਦਾ ਕਿਉਂਕਿ ਉਹਨੂੰ ਉੱਥੇ ਓਪਰਚੁਨਿਟੀਜ਼ ਮਿਲ ਜਾਂਦੀਆਂ, ਜਿਹੜੀ ਓਪਰਚੁਨਿਟੀਜ਼ ਉਹਨੂੰ ਇੱਥੇ ਆਸਾਨੀ ਨਾਲ ਨਹੀਂ ਮਿਲਦੀਆਂ।
ਮੌਕੇ ਮਿਲ ਰਹੇ ਉਹਨੂੰ।
ਉਹ ਇਸ ਕਰਕੇ ਉੱਥੇ ਰਹਿ ਜਾਂਦਾ, ਪ੍ਰੈਫਰ ਕਰਦਾ।
ਹੂੰ ਪ੍ਰੈਫਰ ਕਰਦਾ।
ਬਟ ਹੁਣ ਇੰਡੀਆ ਹੈਗਾ, India is an emerging economy. India 'ਚ ਵੀ ਕਾਫੀ ਸਾਰੀ ਓਪਰਚੁਨਿਟੀਜ਼ ਹੈਗੀਆਂ।
ਹੂੰ
ਜਿਹੜਾ ਆਦਮੀ ਬਾਹਰ ਪੜ੍ਹ ਕੇ ਵਾਪਸ ਆਉਂਦਾ ਹੈ ਇੱਥੇ, with that kind of knowledge he can do a lot in India.
ਹੂੰ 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 ਤੁਸੀਂ ਕੋਈ ਡਿਗਰੀ ਹਾਸਲ ਕੀਤੀ ਹੈ ਬਾਹਰ ਤੋਂ?
ਹਾਂਜੀ ਹਾਂਜੀ I was uh, in the U K ਜੀ।
ਅੱਛਾ
So I studied in the U K and uh, I went to Saint John's School here. Then I went to Bishop Cotton in Simla.
ਅੱਛਾ
Then after that, I went to the U K to study. I did my garment manufacturing technology there, and I've been in this line of work now for the last thirty years.
ਅੱਛਾ ਠੀਕ। thirty years.
And uh, I've sent lots and lots of students abroad to study.
ਮਤਲਬ ਵਟ ਦਾ your experience ਹੈ ਕਿ ਇੱਕ ਤਾਂ ਸਾਡੇ ਇੱਥੇ ਇਨੋਵੇਸ਼ਨ ਰਿਸਰਚ ਨਾ ਦੇ ਬਰਾਬਰ ਹੀ ਆਪਾਂ ਕਹੀਏ ਅੱਜ ਵੀ, ਭਾਵੇਂ ਸਾਨੂੰ ਅਠੱਤਰ ਸਾਲ ਹੋ ਗਏ ਨੇ ਜਾਂ ਜਾਂ ਬਹੁਤ ਘੱਟ।
ਨਾ ਦੇ ਬਰਾਬਰ ਤਾਂ ਨਹੀਂ ਹੈ ਜੀ। We are moving, but we are moving at a slow pace. We are moving forward, but we are moving at a slow pace.
ਕਛੂਏ ਵਾਲੀ ਚਾਲ ਚੱਲ ਰਹੇ ਹੈ।
ਥੋੜਾ ਸਲੋ ਹੈ ਜੀ। There are some universities which are, ਹਾਂਜੀ, ਕਈ ਕਈ ਯੂਨੀਵਰਸਿਟੀਜ਼ ਹੈਗੀਆਂ ਜਿਨ੍ਹਾਂ ਨੇ ਕਾਫੀ ਕੰਮ ਕੀਤਾ ਹੈਗਾ ਰਿਸਰਚ ਵਿੱਚ।
ਹੂੰ ਟੋਟੋਇਸ ਵਾਕ ਵੀ ਕਹਿੰਦੇ। ਹੂੰ
ਫੋਰ ਐਗਜ਼ਾਮਪਲ, ਜੇ ਆਪਾਂ ਯੂਨੀਵਰਸਿਟੀ ਹੈ ਹਿਮਾਚਲ 'ਚ ਹੈ, ਸ਼ੂਲਿਨੀ ਯੂਨੀਵਰਸਿਟੀ ਹੈ, ਸ਼ੂਲਿਨੀ ਨੇ ਕਾਫੀ ਕੰਮ ਕੀਤਾ ਰਿਸਰਚ 'ਚ।
ਹੂੰ ਹਾਂ, ਸ਼ੂਲਿਨੀ, ਹਾਂ।
They doing very well in research.
ਹੂੰ
And I think a lot of other universities should look at uh, Shoolini and take a leaf out of their book, uh, the way they have progressed in research.
ਹੂੰ ਜਿਹੜੀ ਤੁਸੀਂ ਉੱਥੇ ਸੁਜੈਸ਼ਨ ਦੇ ਕੇ ਆਏ ਹੋ, you give them the suggestion ਕਿ ਇਹ ਜਿਹੜਾ ਇਮੀਗ੍ਰੇਸ਼ਨ ਨਾਲ ਜੁੜਿਆ ਹੋਇਆ ਸਟੂਡੈਂਟਸ ਨੂੰ ਅਲੱਗ ਕਰੋ, ਤੇ ਉਹ ਸਤੰਬਰ ਚ ਉਹਨਾਂ ਦੀ ਪਾਲਿਸੀ ਆਏਗੀ ਜਿਵੇਂ ਤੁਸੀਂ ਦੱਸਿਆ।
ਹਾਂਜੀ।
ਕੀ ਉਹਦਾ ਰਿਜ਼ਲਟ ਕੀ ਨਿਕਲੇਗਾ, ਆਊਟਕਮ ਕੀ ਹੋਏਗਾ, ਫੁੱਟਫਾਲ ਵਧੇਗਾ ਉੱਥੇ?
ਹਾਂਜੀ, ਫੁੱਟਫਾਲ ਵਧੇਗਾ ਜੀ। The government has to take a decision.
ਹੂੰ ਹੂੰ
Suggestions ਉਹਨਾਂ ਨੂੰ ਮਿਲ ਗਏ ਹੈ, they have prepared a paper on it. ਇੱਕ ਤਾਂ ਉਹਨਾਂ ਨੇ ਕਿਹਾ ਹੈ ਕਿ ਜੀ ਇਮੀਗ੍ਰੇਸ਼ਨ ਪੂਲ ਦੇ ਵਿੱਚੋਂ ਸਟੂਡੈਂਟਸ ਨੂੰ ਬਾਹਰ ਕੱਢੋ।
ਹੂੰ ਹੂੰ ਕੋਈ
ਸੈਕੰਡਲੀ, ਉਹਨਾਂ ਨੂੰ ਕਿਹਾ ਹੈ ਕਿ ਜੀ ਜਿਹੜਾ ਪਲੇਸਮੈਂਟਸ ਹੈਗੀਆਂ, ਪਲੇਸਮੈਂਟਸ ਤੇ ਫੋਕਸ ਕਰੋ।
ਹੂੰ
ਤੇ ਅਹ, ਉਹ ਸੋਚ ਰਹੇ ਨੇ ਜੀ ਪਲੇਸਮੈਂਟਸ ਜਿਹੜਾ ਹੈਗਾ, ਇੱਕ ਤਾਂ ਯੂਕੇ ਚ ਪਲੇਸਮੈਂਟਸ ਤੇ lots of British companies have got tie-ups with Indian companies. Lot of British companies have got operations in India also. So they are also considering doing the placements in India also. You study in the U K, but you get a very good placement in India in a British company or in a British company which is in partnership with an Indian company.
ਹੂੰ
So that is also being looked at.
ਹੂੰ
Uh, we have told them to become a bit more liberal with scholarships to make it more easy for students, you know, to come and study over there. So there are these three, four things which uh, They are now concentrating on.
ਆਉਣ ਵਾਲੇ ਟਾਈਮ 'ਚ ਆਪਾਂ ਕਹੀਏ ਫਿਰ ਮਤਲਬ ਅਹ, ਵੀਹ ਸੌ ਛੱਬੀ ਵਿੱਚ ਆਪਾਂ ਕਹੀਏ ਤਾਂ ਸਿਨੈਰੀਓ ਜ਼ਰੂਰ ਚੇਂਜ ਹੋਵੇਗਾ ਜੇਕਰ ਇਹ ਚੀਜ਼ਾਂ ਸਾਹਮਣੇ ਆ ਜਾਂਦੀਆਂ।
ਹਾਂਜੀ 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 ਇਹ ਤਾਂ ਬਿਲਕੁਲ ਐਕਚੁਅਲੀ ਦੋ ਹਜ਼ਾਰ ਪੱਚੀ ਐਂਡ 'ਚ ਹੀ they should be changing the scenario.
Result will come.
ਹਾਂਜੀ ਹਾਂਜੀ ਹਾਂਜੀ
ਬਿਲਕੁਲ। ਸੋ ਐਜੂਕੇਸ਼ਨਿਸਟ ਅਜੇ ਥਿਆੜਾ ਨਾਲ ਗੱਲਬਾਤ ਚੱਲ ਰਹੀ ਸੀ, ਜੋ ਇਹਨਾਂ ਨੇ ਆਪਣਾ ਤਜਰਬਾ ਸ਼ੇਅਰ ਕੀਤਾ, ਸਾਂਝਾ ਕੀਤਾ ਕਿ ਲੰਡਨ ਜਾ ਕੇ ਆਏ ਤੇ ਉੱਥੇ ਮੁੱਖ ਤੌਰ ਤੇ ਜਿਹੜੀ ਇਹਨਾਂ ਨੇ ਗੱਲ ਕੀਤੀ ਕਿ ਵਿਦਿਆਰਥੀਆਂ ਨੂੰ ਤੁਸੀਂ ਜਿਹੜਾ ਇਮੀਗ੍ਰੇਸ਼ਨ ਨਾਲ ਜੋੜ ਕੇ, ਇਮੀਗ੍ਰੈਂਟਸ ਨਾਲ ਜੋੜ ਕੇ ਰੱਖਿਆ ਹੋਇਆ, ਉਹ ਕਿਤੇ ਨਾ ਕਿਤੇ ਚੀਜ਼ ਖਤਮ ਹੋਣੀ ਚਾਹੀਦੀ ਹੈ ਤੇ ਜ਼ਰੂਰ ਜਿਹੜੇ ਕਿਤੇ ਵੀ ਹੋਰ ਮੁਲਕ ਚੋਂ ਤੁਹਾਡੇ ਇੱਥੇ ਜਿਹੜਾ ਪੜਨ ਜਾਣਗੇ, ਉਹਨਾਂ ਦੀ ਤਾਂ ਜਿਹੜੀ ਹੈਗੀ ਹੈ ਗਿਣਤੀ ਵਧੇਗੀ, ਫੁੱਟਫਾਲ ਵਧੇਗਾ ਤੇ it's good. ਜੋ ਇਹਨਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ ਭਾਰਤ ਵਿੱਚ, ਸਾਡੇ ਇੱਥੇ ਜੇਕਰ ਇਨੋਵੇਸ਼ਨ ਬੇਸਡ ਸਟੱਡੀ ਜਾਂ R and D based study ਹੈ, ਬਹੁਤ ਘੱਟ ਹੋ ਰਹੀ ਹੈ, ਚੁਣਿੰਦਾ ਕੁਝ ਯੂਨੀਵਰਸਿਟੀਜ਼ ਹੋਣਗੀਆਂ ਜਿਹੜੀਆਂ ਕਰ ਰਹੀਆਂ। ਸੋ ਇਹ ਵੀ ਆਪਾਂ ਕਹੀਏ ਇੰਡੀਆ ਲਈ ਇਸੇ ਕਰਕੇ ਇੱਕ it's a big setback, ਸਾਡੇ ਲਈ ਇੱਕ ਵੱਡਾ ਇੱਕ ਕਹੀਏ ਵੀ ਉਹ ਹੈਗਾ ਪਿੱਛੇ ਰਹਿਣ ਦਾ ਕਾਰਨ ਕਿ ਸਾਡੇ ਲੋਕ ਇੱਥੇ ਆਪਣੀ ਸਕੂਲ ਜਾਂ ਕਾਲਜ ਕਿਉਂ ਨਹੀਂ ਕਰਨਾ ਚਾਹਦੇ, ਬਾਹਰ ਪ੍ਰੈਫਰ ਕਿਉਂ ਕਰ ਰਹੇ ਨੇ। ਸੋ ਥਿਆੜਾ ਸਾਹਿਬ, ਤੁਸੀਂ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕੀਤਾ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ, thank you.
ਯਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।